ਲੋਕ ਸਭਾ ਦੇ ਕਿਸੇ ਮੈਦਾਨ ਲਈ ਨਵਜੋਤ ਸਿੰਘ ਸਿੱਧੂ ਨੂੰ ਟਿਕਟ ਮਿਲ ਸਕਦੀ ਹੈ? ਕੀ ਉਹ ਤਿਆਰੀ ਕਰ ਰਹੇ ਨੇ, ਜਾਂ ਪੰਜਾਬ ਪ੍ਰਦੇਸ਼ ਕਾਂਗਰਸ ਨਵਜੋਤ ਸਿੰਘ ਸਿੱਧੂ ਲਈ ਪੰਜਾਬ ਦੇ ਵਿੱਚੋਂ ਕਿਸੇ ਖੇਤਰ ਲਈ, ਕਿਸੇ ਲੋਕ ਸਭਾ ਖੇਤਰ ਲਈ ਉਹਨਾਂ ਨੂੰ ਟਿਕਟ ਦੀ ਹਾਮੀ ਭਰ ਸਕਦੀ ਹੈ? ਤੇ ਨਾਲ ਅਕਾਲੀ ਦਲ ਭਾਜਪਾ ਸੰਬੰਧੀ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਚਰਚਾ ਚੱਲ ਰਹੀ ਸੀ, ਉਸ ਸੰਬੰਧੀ ਆਖਰ ਦੋਨਾਂ ਪਾਰਟੀਆਂ ਦੇ ਵਿੱਚ ਸਮਝੌਤਾ ਹੋ ਗਿਆ, ਸਿਰਫ ਐਲਾਨ ਹੋਣਾ ਹੀ ਬਾਕੀ ਹੈ। ਕਿੰਨੀਆਂ ਕਿੰਨੀਆਂ ਸੀਟਾਂ ਲਈ ਇਹ ਐਲਾਨ ਹੋਇਆ, ਇਸ ਸਾਰੇ ਮਾਮਲੇ ਸੰਬੰਧੀ ਸਾਰੀ ਚਰਚਾ ਵਾਸਤੇ, ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਨਵਜੋਤ ਸਿੰਘ ਸਿੱਧੂ ਇੰਨੀ ਦਿਨੀ ਕਾਫੀ ਚਰਚਾ ਦੇ ਵਿੱਚ ਨੇ। ਲੋਕ ਸਭਾ ਚੋਣ ਪਿੜ ਜਿਹੜਾ ਮੈਦਾਨ ਹੈ ਉਹ ਭਖ ਚੁੱਕਾ ਹੈ। ਸਾਰੀਆਂ ਸਿਆਸੀ ਧਿਰਾਂ ਇਸ ਵੇਲੇ ਜਿਹੜੀ ਆਪਣੇ ਉਮੀਦਵਾਰਾਂ ਦੇ ਐਲਾਨ ਕਰ ਰਹੀਆਂ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਪਹਿਲੀ ਜਿਹੜੀ ਆ ਇੱਕ ਆਪਣੀ ਸੂਚੀ ਜਾਰੀ ਕਰ ਦਿੱਤੀ ਗਈ। ਦੂਜੀ ਸੂਚੀ ਸੰਬੰਧੀ ਜਿਹੜੀ ਕੇਂਦਰੀ ਚੋਣ ਕਮੇਟੀ ਦੀ ਅੱਜ ਸ਼ਾਮੀ ਬੈਠਕ ਹੈ। ਇਸੇ ਤਰ੍ਹਾਂ ਕਾਂਗਰਸ ਵੱਲੋਂ ਵੀ ਆਪਣੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਗਈ ਤੇ ਪਾਰਟੀ ਦੀ ਕੇਂਦਰੀ ਚੋਣ ਕਮੇਟੀ ਦੀ ਅੱਜ ਸ਼ਾਮੀ ਦਿੱਲੀ ਦੇ ਵਿੱਚ ਬੈਠਕ ਹੈ। ਖੈਰ, ਨਵਜੋਤ ਸਿੰਘ ਸਿੱਧੂ ਸੰਬੰਧੀ ਇੱਕ ਚਰਚਾ ਪਿਛਲੇ ਸਮੇਂ ਚੱਲੀ ਕਿ ਸ਼ਾਇਦ ਉਹ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਉਮੀਦਵਾਰ ਕਾਂਗਰਸ ਦੀ ਤਰਫ ਹੋ ਸਕਦੇ ਨੇ। ਅਜਿਹੀ ਚਰਚਾ ਦਾ ਉਹਨਾਂ ਨੇ ਕਹਿ ਲਈਏ ਕਿ ਇੱਕ ਤਰ੍ਹਾਂ ਇਹ ਕਹਿ ਕੇ ਗੱਲ ਨੂੰ ਅੱਗੇ ਤੋਰਿਆ ਕਿ ਜੇਕਰ ਉਹ ਚੋਣ ਲੜਨਗੇ ਤਾਂ ਅੰਮ੍ਰਿਤਸਰ ਤੋਂ ਲੜਨਗੇ। ਕਹਿਣ ਦਾ ਭਾਵ ਕਿ ਪਟਿਆਲੇੋਂ ਜਿਹੜਾ ਉਹਨਾਂ ਦਾ ਜੱਦੀ ਸ਼ਹਿਰ ਹੈ, ਇਲਾਕਾ ਹੈ, ਉੱਥੋਂ ਚੋਣ ਨਹੀਂ ਲੜਨਗੇ। ਖੈਰ, ਪਿਛਲੇ ਸਮੇਂ ਇੱਕ ਚਰਚਾ ਸੀ ਕਿ ਉਹ ਪਟਿਆਲੇ ਤੋਂ ਲੋਕ ਸਭਾ ਦੇ ਉਮੀਦਵਾਰ ਹੋ ਸਕਦੇ ਨੇ। ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸੰਬੰਧੀ ਇੱਕ ਕਾਫੀ ਚਰਚਾ ਚੱਲਦੀ ਰਹੀ। ਖੈਰ, ਜੇਕਰ ਆਪਾਂ ਇਸ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਦੁਆਲੇ ਘੁੰਮੀਏ ਤਾਂ ਡਾਕਟਰ ਸਾਹਿਬ ਦੱਸਿਓ ਕਿ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਲੋਕ ਸਭਾ ਚੋਣ ਪਿੜ ਦੇ ਵਿੱਚ ਸਿਆਸੀ ਭਵਿੱਖ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਨਵਜੋਤ ਸਿੰਘ ਸਿੱਧੂ ਜਿਹੜੇ ਕਿ ਸਾਬਕਾ ਕਾਂਗਰਸ ਪ੍ਰਧਾਨ ਨੇ, ਪਿਛਲੇ ਸਮੇਂ ਦੇ ਦੌਰਾਨ ਵੱਡੇ ਸੈਲੀਬ੍ਰਿਟੀ ਵੀ ਨੇ, ਤੇ ਉਹਨਾਂ ਨੇ ਇਸ ਵਾਰ ਦੁਬਾਰਾ ਆਪਣੀ ਪਾਰੀ ਖੇਡਣ ਦੇ ਲਈ ਪਿਛਲੇ ਸਮੇਂ ਦੇ ਦੌਰਾਨ ਕਈ ਕਾਂਗਰਸ ਤੋਂ ਨਾਬਰ ਹੋ ਕੇ ਆਪਣੀਆਂ ਰੈਲੀਆਂ ਵੀ ਕੀਤੀਆਂ, ਤੇ ਜਿਹਦੇ ਸੰਬੰਧ ਦੇ ਵਿੱਚ ਕਾਂਗਰਸ ਪਾਰਟੀ ਨੇ, ਪੰਜਾਬ ਦੀ ਯੂਨਿਟ ਨੇ ਉਹਨਾਂ ਦੇ ਖਿਲਾਫ ਸ਼ਿਕਾਇਤ ਵੀ ਕੀਤੀ ਤੇ ਉਹਨਾਂ ਨੂੰ ਫਿਰ ਰੁਕਣਾ ਵੀ ਪਿਆ। ਤੇ ਪਿਛਲੇ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਕਾਂਗਰਸ ਦੀ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਤੇ ਉਸ ਬਾਰੇ ਟਵੀਟ ਕੀਤਾ। ਤੇ ਉਸ ਤੋਂ ਬਾਅਦ ਹੁਣ ਜਿਹੜਾ ਕਿ ਜਿਸ ਤਰ੍ਹਾਂ ਕਾਂਗਰਸ ਦੇ ਵੱਲੋਂ ਚੋਣ ਦੇ ਲਈ ਸਰਗਰਮੀਆਂ ਆਰੰਭੀਆਂ ਗਈਆਂ ਨੇ ਤੇ ਟਿਕਟਾਂ ਦੀ ਵੰਡ ਹੋ ਰਹੀ ਹੈ, ਲਿਸਟਾਂ ਆ ਰਹੀਆਂ ਨੇ, ਉਹਦੇ ਤੋਂ ਲੱਗ ਰਿਹਾ ਵੀ ਨਵਜੋਤ ਸਿੰਘ ਸਿੱਧੂ ਦਾ ਹਾਲ ਤੱਕ ਕਿਧਰੇ ਪਾਸੇ ਕੋਈ ਇਸ ਤਰ੍ਹਾਂ ਦਾ ਨਹੀਂ ਲੱਗ ਰਿਹਾ, ਕਿਉਂਕਿ ਜਦ ਕਿ ਪਹਿਲਾਂ ਇਹ ਚਰਚਾ ਸੀ ਕਿ ਨਵਜੋਤ ਸਿੰਘ ਸਿੱਧੂ ਜਾਂ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਪਟਿਆਲਾ ਤੋਂ ਚੋਣ ਲੜ ਸਕਦੇ ਨੇ, ਪਰੰਤੂ ਉਹਨਾਂ ਨੇ ਇਸ ਬਾਰੇ ਵੀ ਜਵਾਬ ਦੇ ਦਿੱਤਾ ਤੇ ਉਹਨਾਂ ਨੇ ਇਹੋ ਕਿਹਾ ਕਿ ਮੇਰੀ ਕਰਮ ਭੂਮੀ ਗੁਰੂ ਨਗਰੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਉੱਥੇ ਪਹਿਲਾਂ ਹੀ ਜਿਹੜੇ ਮੌਜੂਦਾ ਐਮਪੀ ਔਜਲਾ ਸਾਹਿਬ ਉਹ ਬੈਠੇ ਨੇ ਤੇ ਉੱਥੇ ਕੋਈ ਹੋਰ ਵੀ ਕੈਂਡੀਡੇਟ ਹੋ ਸਕਦਾ ਕਾਂਗਰਸ ਪਾਰਟੀ ਦਾ, ਉੱਥੇ ਵੀ ਇਹਨਾਂ ਨੇ ਆਪਣੀ ਕੋਈ ਸਰਗਰਮੀ ਲੰਬੇ ਸਮੇਂ ਤੋਂ ਨਹੀਂ ਕੀਤੀ ਹੋਈ।
ਹਾਂ ਬਿਲਕੁਲ ਡਾਕਟਰ ਸਾਹਿਬ, ਕਿਉਂਕਿ ਉਹ ਕਹਿ ਰਹੇ ਨੇ ਕਿ ਮੇਰੀ ਕਰਮ ਭੂਮੀ ਅੰਮ੍ਰਿਤਸਰ ਹੈ, ਮੈਂ ਜੇ ਚੋਣ ਲੜਾਂਗਾ ਤਾਂ ਅੰਮ੍ਰਿਤਸਰ ਤੋਂ, ਲੋਕ ਸਭਾ ਦੇ ਲਿਹਾਜ਼ ਤੋਂ ਗੱਲ ਕਰ ਰਹੇ ਨੇ। ਪਰ ਜਿਹੜਾ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਵਾਕਈ ਗੱਲ ਬਿਲਕੁਲ ਵਾਜਬ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦੀਆਂ ਜਿਹੜੀਆਂ ਸਿਆਸੀ ਸਰਗਰਮੀਆਂ ਦਾ ਕੇਂਦਰ ਬਿੰਦੂ ਉਹ ਪਟਿਆਲਾ ਹੈ, ਅੰਮ੍ਰਿਤਸਰ ਉਹਨਾਂ ਦੀਆਂ ਉਹ ਗਤੀਵਿਧੀਆਂ ਨਹੀਂ ਵੇਖੀਆਂ ਗਈਆਂ, ਤੇ ਅਜਿਹੇ ਸਾਰੇ ਲਿਹਾਜ਼ ਤੋਂ ਕਿ ਉਹ ਅੰਮ੍ਰਿਤਸਰ ਕਰਮ ਭੂਮੀ ਤੋਂ ਹੀ ਚੋਣ ਲੜ ਸਕਦੇ ਨੇ, ਉਹ ਵੀ ਗੱਲ ਵਾਜਬ ਨਹੀਂ ਲੱਗ ਰਹੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਕਿਉਂਕਿ ਜਿਸ ਤਰ੍ਹਾਂ ਦਾ ਜਿਹੜਾ 24 ਦਾ ਭੇੜ ਮੱਚਣਾ ਪੰਜਾਬ ਦੇ ਵਿੱਚ, ਖਾਸ ਤੌਰ ਦੇ ਉੱਤੇ ਜਿਹੜਾ ਲੋਕ ਸਭਾ ਇਲੈਕਸ਼ਨ ਦਾ, ਇਹਦੇ ਵਿੱਚ ਬਹੁਤ ਕੁਝ ਵੇਖਿਆ ਜਾਣਾ ਤੇ ਬਹੁਤ ਇਸ ਤਰ੍ਹਾਂ ਦੇ ਕੈਂਡੀਡੇਟ ਮੈਦਾਨ ਦੇ ਵਿੱਚ ਉਤਰਨਗੇ ਜਿਹੜੇ ਕਿ ਜਿੱਤ ਨੂੰ ਯਕੀਨੀ ਬਣਾ ਸਕਣ, ਸਾਰੀਆਂ ਪਾਰਟੀਆਂ ਦੇ ਵੱਲੋਂ ਹੀ ਹੈ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਵੀ, ਅਕਾਲੀ ਦਲ ਵੱਲੋਂ ਵੀ ਅਤੇ ਕਾਂਗਰਸ ਤੇ ਆਪ ਵੱਲੋਂ। ਇਸ ਤਰ੍ਹਾਂ ਦੀ ਇਹਦੇ ਵਿੱਚੋਂ ਨਹੀਂ ਲੱਗਦਾ ਕਿ ਕਾਂਗਰਸ ਪਾਰਟੀ ਇਸ ਸੰਬੰਧ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਰਿਸਕ ਲਵੇ ਕਿ ਕਿਉਂਕਿ ਜਦ ਕਿ ਨਵਜੋਤ ਸਿੰਘ ਸਿੱਧੂ ਨੇ ਅੰਮ੍ਰਿਤਸਰ ਦੇ ਵਿੱਚੋਂ ਲੰਬੇ ਸਮੇਂ ਤੋਂ ਆਪਣੀਆਂ ਸਿਆਸੀ ਸਰਗਰਮੀਆਂ ਘਟਾਈਆਂ ਹੋਈਆਂ ਨੇ ਤੇ ਉਹਨਾਂ ਨੇ ਆਪਣਾ ਕੇਂਦਰ ਹੀ ਪਟਿਆਲਾ ਬਣਾ ਲਿਆ ਸੀ, ਪਰੰਤੂ ਹੁਣ ਪਟਿਆਲਾ ਵੀ ਉਹਨਾਂ ਨੇ ਇਸ ਕਰਕੇ ਛੱਡ ਦਿੱਤਾ ਕਿ ਮੈਂ ਆਪਣੀ ਕਰਮ ਭੂਮੀ ਤੋਂ ਹੀ ਲੜਾਂਗਾ। ਇਹਨਾਂ ਸੰਭਾਵਨਾਵਾਂ ਦੇ ਵਿੱਚ ਬਹੁਤਾ ਨਹੀਂ ਲੱਗ ਰਿਹਾ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਵੱਲੋਂ ਟਿਕਟ ਦਿੱਤੀ ਜਾਵੇਗੀ। ਹਾਂ
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਬਿਲਕੁਲ ਡਾਕਟਰ ਸਾਹਿਬ, ਇਸ ਤਰ੍ਹਾਂ ਹੀ ਲੱਗ ਰਿਹਾ ਕਿ ਜਿਵੇਂ ਨਵਜੋਤ ਸਿੰਘ ਸਿੱਧੂ ਦਾ ਹੁਣ ਹੱਥ ਨਹੀਂ ਅੱਪੜ ਰਿਹਾ, ਨਾ ਹੀ ਅੰਮ੍ਰਿਤਸਰ ਤੇ ਨਾ ਹੀ ਪਟਿਆਲੇ, ਕਿਉਂਕਿ ਪਟਿਆਲੇ ਜਿਹੜੀ ਹੈ ਲੀਡਰਸ਼ਿਪ ਜਿਹੜੀ ਨਵਜੋਤ ਸਿੰਘ ਸਿੱਧੂ ਦੇ ਆਲੇ ਦੁਆਲੇ ਕਦੇ ਕੇਂਦਰਿਤ ਰਹੀ, ਉਹਨਾਂ ਆਗੂਆਂ ਦੇ ਭਾਵੇਂ ਅਸੀਂ ਨਾਂ ਨਹੀਂ ਲੈ ਰਹੇ, ਪਰੰਤੂ ਅੱਜ ਦੀ ਘੜੀ ਦੇ ਵਿੱਚ ਉਹ ਸਾਰੇ ਜ਼ਿਲ੍ਹੇ ਦੇ ਵੱਡੇ ਆਗੂ ਨਵਜੋਤ ਸਿੰਘ ਸਿੱਧੂ ਦੀ ਸਿਆਸੀ ਛਤਰੀ ਤੋਂ ਉਹ ਉੱਡ ਚੁੱਕੇ ਹੈ, ਲਾਂਭੇ ਜਾ ਚੁੱਕੇ ਹੈ। ਗੱਲ ਕਰ ਲਈਏ ਇਸ ਵੇਲੇ ਪਟਿਆਲਾ ਲੋਕ ਸਭਾ ਸੀਟ ਵਾਸਤੇ ਤਾਂ ਉੱਘੇ ਆਗੂ ਨੇ, ਟਕਸਾਲੀ ਆਗੂ ਜਿਹੜੇ ਪਟਿਆਲੇ ਜ਼ਿਲ੍ਹੇ ਤੋਂ, ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਵੀ ਇੱਕ ਦੋ ਵਾਰ ਰਹੇ ਨੇ, ਸਰਦਾਰ ਲਾਲ ਸਿੰਘ ਜੀ।
ਲਾਲ ਸਿੰਘ ਦੇ ਘਰੇ ਪਿਛਲੇ ਦਿਨੀ ਇੱਕ ਵੱਡੀ ਅਹਿਮ ਬੈਠਕ ਹੁੰਦੀ ਹੈ, ਜਿਹਦੇ ਵਿੱਚ ਵਿਰੋਧੀ ਧਿਰ ਦੇ ਆਗੂ ਜਿਹੜੇ ਪੰਜਾਬ ਦੇ ਨੇ, ਪ੍ਰਤਾਪ ਸਿੰਘ ਬਾਜਵਾ, ਸੂਬਾ ਪ੍ਰਧਾਨ, ਹੋਰ ਸਾਰੀ ਲੀਡਰਸ਼ਿਪ ਉੱਥੇ ਅਹਿਮ ਮੀਟਿੰਗ ਕਰਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਗੱਲ ਕੇਂਦਰ ਬਿੰਦੂ ਤੇ ਪਹੁੰਚੀ ਕਿ ਲਾਲ ਸਿੰਘ ਮਜ਼ਬੂਤ ਜਿਹੜੇ ਉਮੀਦਵਾਰ ਹੋ ਸਕਦੇ ਨੇ ਪਟਿਆਲਾ ਲੋਕ ਸਭਾ ਖੇਤਰ ਤੋਂ। ਉਂਝ ਜੇਕਰ ਦੇਖੀਏ ਤਾਂ ਹਰਦਿਆਲ ਸਿੰਘ ਕੰਬੋਜ, ਜਿਨ੍ਹਾਂ ਨੇ 20 ਸਾਲ ਦੇ ਕਰੀਬ ਜਿਹੜੀ ਜ਼ਿਲ੍ਹੇ ਦੀ ਕਮਾਂਡ ਸੰਭਾਲੀ ਰੱਖੀ, ਕਾਂਗਰਸ ਨੂੰ ਪੈਰਾਂ ਸਿਰ ਕਰਨ ਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਵੱਡਾ ਰੋਲ ਹੈ ਤੇ ਆਮ ਲੋਕਾਂ ਦੇ ਵਿੱਚ ਉਹਨਾਂ ਦੀ ਵੱਡੀ ਜਾਣ ਪਛਾਣ ਵੀ ਹੈ। ਦੋ ਵਾਰ ਉਹ ਵਿਧਾਇਕ ਵੀ ਰਹੇ ਸਰਦਾਰ ਹਰਦਿਆਲ ਸਿੰਘ ਕੰਬੋਜ, ਉਹ ਵੀ ਦਾਅਵੇਦਾਰਾਂ ਦੀ ਸੂਚੀ ਦੇ ਵਿੱਚ ਮੰਨੇ ਜਾਂਦੇ ਨੇ। ਇਸੇ ਤਰ੍ਹਾਂ ਹੀ ਆਪਾਂ ਗੱਲ ਕਰ ਲਈਏ ਬੀਬੀ ਗੁਰਸ਼ਰਨ ਕੌਰ ਰੰਧਾਵਾ, ਜਿਹੜੇ ਕਿ ਕਾਂਗਰਸ ਦੀ ਇਸ ਵੇਲੇ ਸਟੇਟ ਮਹਿਲਾ ਵਿੰਗ ਦੇ ਸਟੇਟ ਪ੍ਰੈਜ਼ੀਡੈਂਟ ਨੇ ਤੇ ਉਹ ਵੀ ਟਕਸਾਲੀ ਕਾਂਗਰਸੀ ਵਜੋਂ ਪਿਛਲੇ ਲੰਮੇ ਸਮੇਂ ਤੋਂ ਸਰਗਰਮ ਨੇ। ਉਹ ਵੀ ਜਿਹੜੀ ਹੈ ਲੋਕ ਸਭਾ ਸੀਟ ਦੀ ਉਮੀਦਵਾਰ ਵਜੋਂ ਕਹਿ ਲਈਏ ਕਿ ਦਾਅਵੇਦਾਰਾਂ ਦੇ ਵਿੱਚੋਂ ਇੱਕ ਨੇ। ਕਹਿਣ ਦਾ ਭਾਵ ਕਿ ਇਹ ਤਿੰਨ ਨਾਂ ਜਿਹੜੇ ਪ੍ਰਮੁੱਖ ਤੌਰ ਤੇ ਆਪਾਂ ਮੰਨ ਸਕਦੇ ਹਾਂ। ਤੇ ਜੇਕਰ ਦੇਖੀਏ ਕਿ ਅਜਿਹੇ ਤਿੰਨ ਨਾਵਾਂ ਅੱਗੇ ਨਵਜੋਤ ਸਿੰਘ ਸਿੱਧੂ ਦਾ ਨਾਂ ਨਹੀਂ ਖੜ ਰਿਹਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹੋ ਕਾਰਨ ਹੈ ਨਵਜੋਤ ਸਿੰਘ ਸਿੱਧੂ ਨੇ ਆਪਣਾ ਇਸ ਚੋਣ ਤੋਂ ਪੈਰ ਪਿੱਛੇ ਖਿੱਚੇ ਨੇ ਤੇ ਆਪਣੇ ਆਪ ਨੂੰ ਕਿਹਾ ਕਿ ਮੈਂ ਕਰਮ ਭੂਮੀ ਤੋਂ ਲੜਾਂਗਾ, ਜਦ ਕਿ ਉੱਥੇ ਉਹਨਾਂ ਨੇ ਸਰਗਰਮੀ ਕੋਈ ਨਹੀਂ ਕੀਤੀ। ਦੂਸਰੀ ਗੱਲ ਇਹ ਹੈ ਵੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਵੱਲੋਂ ਵੀ ਜਿਸ ਤਰ੍ਹਾਂ ਕਿ ਸਿਫਾਰਿਸ਼ ਜਾਣੀ ਹੁੰਦੀ ਹੈ, ਇਹਦੀਆਂ ਸੰਭਾਵਨਾਵਾਂ ਵੀ ਬਹੁਤ ਘੱਟ ਲੱਗ ਰਹੀਆਂ ਨੇ, ਕਿਉਂਕਿ ਦੋ ਦੋ ਢੰਗਾਂ ਦੇ ਨਾਲ ਟਿਕਟ ਮਿਲਦੀ ਹੈ, ਜਾਂ ਤਾਂ ਉੱਪਰੋਂ ਜਾਂ ਫਿਰ ਥੱਲੇ ਤੋਂ ਜਾਂਦੀ ਹੈ, ਜ਼ਿਲ੍ਹਾ ਕਮੇਟੀ ਤੋਂ, ਸਟੇਟ ਕਮੇਟੀ ਤੋਂ, ਔਰ ਸਾਰੇ ਜਿਹੜੇ ਵਿੰਗ ਨੇ ਉਹਨਾਂ ਦੇ ਵੱਲੋਂ ਸਿਫਾਰਿਸ਼ ਜਾਂਦੀ ਹੈ ਤੇ ਫਿਰ ਉਹਨੂੰ ਵਿਚਾਰਿਆ ਜਾਂਦਾ ਹਾਈ ਕਮਾਂਡ ਦੇ ਵੱਲੋਂ। ਇਹ ਸੰਭਾਵਨਾਵਾਂ ਨਹੀਂ ਲੱਗਦੀਆਂ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਵੱਲੋਂ ਉਹਨਾਂ ਦੇ ਨਾਂ ਦੀ ਇਸ ਚੋਣ ਦੇ ਪਿੜ ਦੇ ਵਿੱਚ ਉਹਨਾਂ ਨੂੰ ਟਿਕਟ ਦੇਣ ਦੇ ਲਈ ਸਿਫਾਰਿਸ਼ ਕੀਤੀ ਜਾਵੇ। ਇਹ ਸੰਭਾਵਨਾਵਾਂ ਬਹੁਤ ਘੱਟ ਲੱਗਦੀਆਂ ਨੇ। ਤੇ ਹਾਂ, ਬਿਲਕੁਲ ਹੀ ਜੇਕਰ ਪਾਰਟੀ ਹਾਈ ਕਮਾਂਡ ਨੇ ਕਿਸੇ ਪੱਖ ਤੋਂ ਚਾਹਿਆ ਤਾਂ ਉਹ ਸੰਭਾਵਨਾਵਾਂ ਹੋ ਸਕਦੀਆਂ ਨੇ, ਪਰ ਉਹ ਵੀ ਲੱਗਦਾ ਹੈ ਕਿਉਂਕਿ ਨਵਜੋਤ ਸਿੰਘ ਸਿੱਧੂ ਆਪਣੀ ਆਪ ਨੂੰ ਪਹਿਲਾਂ ਵੀ ਕਈ ਵਾਰ ਉਹ ਕਹਿ ਚੁੱਕੇ ਨੇ ਕਿ ਮੈਂ ਪੰਜਾਬ ਦੇ ਲਈ ਹੀ ਆਪਣਾ ਸੰਘਰਸ਼ ਕਰਾਂਗਾ ਤੇ ਪੰਜਾਬ ਦੇ ਵਿੱਚ ਹੀ ਰਹਾਂਗਾ, ਤੇ ਉਹਨਾਂ ਦੀ ਸ਼ਾਇਦ 2027 ਦੀ ਇਲੈਕਸ਼ਨ ਵਾਸਤੇ ਆਪਣੇ ਆਪ ਨੂੰ ਇਕੱਠਾ ਕਰ ਰਹੇ ਨੇ, ਇਹ ਵੀ ਹੋ ਸਕਦੀਆਂ ਨੇ। ਇਸ ਕਰਕੇ ਨਵਜੋਤ ਸਿੰਘ ਸਿੱਧੂ ਆਪ ਵੀ ਇੰਨੀ ਵੱਡੀ ਸਰਗਰਮੀ ਨਹੀਂ ਦਿਖਾ ਰਹੇ ਤੇ ਜਿਨ੍ਹਾਂ ਦੇ ਕਾਰਨ ਉਹਨਾਂ ਨੂੰ ਪਾਰਲੀਮੈਂਟ ਚੋਣਾਂ ਦੇ ਵਿੱਚ ਸ਼ਾਇਦ ਨਾ ਟਿਕਟ ਦਿੱਤਾ ਜਾਵੇ, ਸਗੋਂ ਉਹਨਾਂ ਨੂੰ ਐਜ ਏ ਪ੍ਰਚਾਰਕ ਦੇ ਤੌਰ ਤੇ, ਵੱਡਾ ਸਟਾਰ ਪ੍ਰਚਾਰਕ ਦੇ ਤੌਰ ਤੇ ਹੀ ਪਾਰਟੀ ਦੇ ਵਿੱਚ ਕੰਮ ਲਿਆ ਜਾਵੇ, ਇਹ ਸੰਭਾਵਨਾਵਾਂ ਵੱਧ ਲੱਗਦੀਆਂ।
ਡਾਕਟਰ ਸਾਹਿਬ, ਇਹਦਾ ਮਤਲਬ ਕਿ ਨਵਜੋਤ ਸਿੰਘ ਸਿੱਧੂ ਲਈ ਭਾਵੇਂ ਇੱਕ ਪਾਸਿਓਂ ਦੇਖੀਏ ਕਿ ਹਾਲਾਤ ਨਹੀਂ ਬਣ ਰਹੇ ਕਿ ਪੰਜਾਬ ਦੇ ਵਿੱਚ ਕਿਸੇ ਖੇਤਰ ਦੇ ਵਿੱਚ, ਅੰਮ੍ਰਿਤਸਰ, ਪਟਿਆਲਾ ਜਾਂ ਕਿਸੇ ਹੋਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਆਪਣਾ ਉਮੀਦਵਾਰ ਬਣਾ ਕੇ ਉਤਾਰ ਸਕੇ, ਤੇ ਜਿਹੜੀ ਦੂਜੀ ਗੱਲ ਹੈ ਕਿ ਕੀ ਨਵਜੋਤ ਸਿੰਘ ਸਿੱਧੂ ਲੋਕ ਸਭਾ ਪਿੜ ਲਈ ਆਪ ਹੀ ਖੁਦ ਉਤਰਨਾ ਨਹੀਂ ਚਾਹੁੰਦੇ, ਉਹ ਟਾਲਾ ਵੱਟ ਰਹੇ ਨੇ, ਉਹਨਾਂ ਦਾ ਨਿਸ਼ਾਨਾ ਅਗਲਾ 2027 ਹੈ ਸੀਐਮ ਦੀ ਚੇਅਰ ਲਈ। ਪਰ ਡਾਕਟਰ ਸਾਹਿਬ, ਕਈ ਵਾਰ ਪਾਰਟੀ ਲਈ ਮਜਬੂਰੀ ਹੁੰਦੀ ਹੈ ਕਿਸੇ ਵੱਡੇ ਆਗੂ ਨੂੰ ਉਸ ਨੂੰ ਮੈਦਾਨ ਦੇ ਵਿੱਚ ਭੇਜਣਾ, ਤੇ ਸੰਭਾਵਨਾਵਾਂ ਜੇਕਰ ਆਪਾਂ ਚੁਫੇਰਿਓਂ ਦੇਖੀਏ ਤੇ ਨਵਜੋਤ ਸਿੰਘ ਸਿੱਧੂ ਲਈ ਹਾਲਾਤ ਕਾਂਗਰਸ ਦੇ ਤਰਫੋਂ ਇਸ ਵੇਲੇ ਉਸ ਕਦਰ ਨਹੀਂ ਕਿ ਉਹਨੂੰ ਇੱਕ ਵੱਡੇ ਆਗੂ ਵਜੋਂ ਸਮਝ ਕੇ ਕਿਸੇ ਪਿੜ ਦੇ ਵਿੱਚ ਉਤਾਰਨ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀਆਂ ਪਿਛਲੇ ਸਮੇਂ ਸਰਗਰਮੀਆਂ ਇੱਕ ਤਰ੍ਹਾਂ ਐਂਟੀ ਕਾਂਗਰਸ ਵੀ ਰਹੀਆਂ ਨੇ। ਆਪਣੇ ਪੱਧਰ ਤੇ ਉਹਨਾਂ ਨੇ ਰੈਲੀਆਂ ਕੀਤੀਆਂ ਜਿਹਦਾ ਇੱਕ ਵੱਡਾ ਵਿਵਾਦ ਰਿਹਾ। ਸੂਬੇ ਦੀ ਸਟੇਟ ਇਕਾਈ ਨੇ ਜਿਨ੍ਹਾਂ ਦੀ ਅਗਵਾਈ ਇਸ ਵੇਲੇ ਰਾਜਾ ਵੜਿੰਗ ਜੀ ਕੋਲ ਹੈ, ਉਹਨਾਂ ਨੇ ਤੇ ਉਹਨਾਂ ਦੀ ਟੀਮ ਨੇ ਇਤਰਾਜ਼ ਵੀ ਕੀਤਾ ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਦੀਆਂ ਕੁਝ ਸ਼ਿਕਾਇਤਾਂ ਹਾਈ ਕਮਾਂਡ ਕੋਲ ਵੀ ਗਈਆਂ ਇਸ ਸਾਰੇ ਮਾਮਲੇ ਸੰਬੰਧੀ। ਅਜਿਹੇ ਮਗਰੋਂ ਹੀ ਨਵਜੋਤ ਸਿੰਘ ਸਿੱਧੂ ਨੂੰ ਜਿਹੜੀਆਂ ਆਪਣੇ ਪੱਧਰ ਤੇ ਜਿਹੜੀਆਂ ਰੈਲੀਆਂ ਦਾ ਮਹਾਜ ਆਰੰਭਿਆ ਗਿਆ ਸੀ, ਉਸ ਨੂੰ ਰੋਕਣਾ ਪਿਆ। ਖੈਰ, ਹੁਣ ਲੋਕ ਸਭਾ ਪਿੜ ਵੱਡੇ ਪੱਧਰ ਉੱਤੇ ਵੱਧ ਕੇ ਅੱਗੇ ਵਧ ਰਿਹਾ ਤੇ ਕਾਂਗਰਸ ਦੀ ਜਿਹੜੀ ਹੈ ਕੇਂਦਰੀ ਚੋਣ ਕਮੇਟੀ ਦੀ ਅੱਜ ਵੀ ਸ਼ਾਮੀ ਇੱਕ ਬੈਠਕ ਹੈ। ਪਹਿਲੀ ਸੂਚੀ ਤੋਂ ਜਿਹੜੀ ਜਾਰੀ ਹੋ ਗਈ, ਅਗਲੀ ਸੂਚੀ ਦੀ ਜਿਹੜੀ ਸੰਭਾਵਨਾ ਹੈ ਕਿ ਅਗਲੇ 1-2 ਦਿਨਾਂ ਦੇ ਵਿੱਚ ਵਿੱਚ ਉਹ ਇਸ਼ੂ ਜਾਰੀ ਹੋ ਸਕਦੀ ਹੈ। ਸਵਾਲ ਫਿਰ ਉੱਥੇ ਆ ਖੜਦਾ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਦੀ ਜਿਹੜੀ ਚੋਣ ਸੂਚੀ ਹੈ ਉਹਦੇ ਵਿੱਚ ਉਹਨਾਂ ਦਾ ਨਾਂ ਦਰਜ ਹੋਏਗਾ ਜਾਂ ਨਹੀਂ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਹੜਾ ਸਿਆਸੀ ਲੀਡਰ ਨੇ ਉਹਨਾਂ ਦੇ ਲਈ ਕਈ ਵਾਰ ਇਹ ਵੀ ਹੁੰਦਾ ਕਿ ਉਹਨਾਂ ਨੇ ਲਗਾਤਾਰ ਸਰਗਰਮ ਰਹਿਣਾ ਹੁੰਦਾ। ਸਰਗਰਮ ਰਹਿਣ ਦੇ ਲਈ ਉਹ ਚੋਣ ਲੜਦੇ ਨੇ, ਇਹ ਵੀ ਪਤਾ ਹੋਣ ਦੇ ਬਾਵਜੂਦ ਵੀ ਬੇਸ਼ੱਕ ਉਹਨਾਂ ਨੂੰ ਵੀ ਚੋਣ ਦੇ ਵਿੱਚ ਸਫਲਤਾ ਨਹੀਂ ਮਿਲਣੀ, ਇਹਦੇ ਵਾਸਤੇ ਵੀ ਉਹ ਆਪਣੇ ਆਪ ਨੂੰ ਬਰਕਰਾਰ ਰੱਖਣ ਦੇ ਲਈ ਵੀ ਲਗਾਤਾਰ ਚੋਣ ਲੜਦੇ ਰਹਿੰਦੇ ਨੇ, ਚੋਣਾਂ ਦੇ ਵਿੱਚ ਆਉਂਦੇ ਨੇ। ਤੇ ਕਈ ਵਾਰ ਇਹ ਵੀ ਹੁੰਦਾ ਕਿ ਕਈ ਲੀਡਰ ਆਪਣੀਆਂ ਜਿਹੜੇ ਸ਼ਕਤੀਆਂ ਨੇ ਉਹਨਾਂ ਨੂੰ ਬਚਾ ਕੇ ਅਗਲੇ ਕਿਸੇ ਨਿਸ਼ਾਨੇ ਦੇ ਲਈ ਕੇਂਦਰਿਤ ਕਰਨ ਦੇ ਲਈ ਕਈ ਵਾਰ ਆਪਣਾ ਪੈਰ ਖਿੱਚ ਲੈਂਦੇ ਨੇ ਵੀ ਚਲੋ ਅਗਲੇ ਮੈਦਾਨ ਦੇ ਵਿੱਚ ਆਪਣੀਆਂ ਇਹਨਾਂ ਸਾਰੀਆਂ ਸ਼ਕਤੀਆਂ, ਗਿਣਤੀਆਂ ਮਿਣਤੀਆਂ ਦੀ ਗੇਮ ਹੈ, ਕਿਉਂਕਿ ਜਿਹੜੀ ਪੋਲੀਟਿਕਸ ਹੈ, ਸਿਆਸੀ ਗੇਮ ਹੈ, ਬਿਲਕੁਲ ਗਿਣਤੀਆਂ ਮਿਣਤੀਆਂ ਦੇ ਉੱਪਰ ਹੈ। ਇਸ ਕਰਕੇ ਕਈ ਵਾਰ ਉਹ ਆਪਣੀ ਸ਼ਕਤੀ ਨੂੰ ਨਸ਼ਟ ਨਹੀਂ ਕਰਨਾ ਚਾਹੁੰਦੇ ਹੁੰਦੇ ਤੇ ਉਹਨੂੰ ਦੂਸਰੇ ਪਾਸੇ ਡਾਈਵਰਟ ਕਰਕੇ ਅਗਲੇ ਨਿਸ਼ਾਨੇ ਤੇ ਕੇਂਦਰਿਤ ਕਰ ਲੈਂਦੇ ਨੇ। ਜਿਸ ਤਰ੍ਹਾਂ ਲੱਗਦਾ ਵੀ ਨਵਜੋਤ ਸਿੰਘ ਸਿੱਧੂ ਇਸ ਵਾਰ ਸ਼ਾਇਦ ਆਪਣੀ ਜਿਹੜੀ ਸ਼ਕਤੀ ਨੂੰ ਬਚਾ ਕੇ, ਆਪਣੀ ਕੰਸੋਲੀਡੇਟ ਕਰਕੇ ਅਗਲੀ ਵੱਡੀ ਲੜਾਈ ਦੇ ਲਈ, ਵੱਡੀ ਚੋਣ ਦੇ ਲਈ ਆਪਣੀਆਂ ਸ਼ਕਤੀਆਂ ਦਾ ਪ੍ਰਯੋਗ ਕਰਨਾ ਚਾਹੁੰਦੇ ਹੋਣ। ਇਸ ਕਰਕੇ ਹੀ ਉਹ ਆਪਣਾ ਜਿਹੜਾ ਪਹਿਲਾਂ ਉਹਨਾਂ ਨੇ ਆਪਣੇ ਆਪ ਨੂੰ ਕੇਂਦਰਿਤ ਕੀਤਾ ਸੀਗਾ, ਰੈਲੀਆਂ ਕੀਤੀਆਂ, ਫਿਰ ਉਹਨਾਂ ਨੇ ਆਪਣੇ ਆਪ ਨੂੰ ਰੋਕ ਲਿਆ, ਜਿਸ ਤਰ੍ਹਾਂ ਕਿ ਉਹਨਾਂ ਨੂੰ ਨਿਰਦੇਸ਼ ਦਿੱਤੇ ਗਏ। ਫਿਰ ਹਾਈ ਕਮਾਂਡ ਨੂੰ ਮਿਲਦੇ ਨੇ। ਉਸ ਤੋਂ ਬਾਅਦ ਹੁਣ ਉਹਨਾਂ ਨੇ ਕਿਹਾ ਕਿ ਮੇਰੀ ਕਰਮ ਭੂਮੀ ਦੇ ਉੱਪਰ ਅੰਮ੍ਰਿਤਸਰ ਤੋਂ ਮੈਂ ਚੋਣ ਲੜ ਸਕਦਾ, ਇੱਥੋਂ ਨਹੀਂ ਹੈਗਾ। ਇਹ ਸੰਭਾਵਨਾਵਾਂ ਨੇ ਜਿਹੜੀਆਂ ਲੱਗਦੀਆਂ ਨੇ ਵੀ ਉਹ ਹਾਲਾਂਕਿ ਆਪਣੇ ਆਪ ਨੂੰ ਬਚਾ ਕੇ ਆਪਣਾ ਜਿਹੜਾ ਹੈਗਾ ਅਗਲਾ ਗੋਲ ਪ੍ਰਾਪਤ ਕਰਨ ਦੇ ਲਈ ਸੇਧਿਤ ਹੋ ਰਹੇ ਨੇ। ਜੀ।
ਹਾਂ, ਬਿਲਕੁਲ ਡਾਕਟਰ ਸਾਹਿਬ, ਨਵਜੋਤ ਸਿੰਘ ਸਿੱਧੂ ਦੀ ਜਿਹੜੀ ਇੱਕ ਵੱਡੀ ਪੋਜ਼ਿਟਿਵ ਗੱਲ ਹੈ ਕਿ ਪਿਛਲੇ ਸਮੇਂ ਜਿਹੜੀਆਂ ਉਹਨਾਂ ਨੇ ਆਪਣੇ ਪੱਧਰ ਉੱਤੇ, ਭਾਵੇਂ ਕਿ ਉਹਨਾਂ ਨੇ ਕਿਹਾ ਕਿ ਕਾਂਗਰਸ ਦੀ ਮਜ਼ਬੂਤੀ ਲਈ ਹੀ ਰੈਲੀਆਂ ਨੇ, ਜਦੋਂ ਉਹ ਮਾਲਵੇ ਦੇ ਕੁਝ ਖਿੱਤਿਆਂ ਦੇ ਵਿੱਚ ਕੀਤੀਆਂ ਤਾਂ ਲੋਕਾਂ ਵੱਲੋਂ ਵੱਡਾ ਰਿਸਪਾਂਸ ਜ਼ਰੂਰ ਮਿਲਿਆ। ਵੱਡੀ ਪੱਧਰ ਉੱਤੇ ਜਿਹੜੇ ਲੋਕ ਨਵਜੋਤ ਸਿੰਘ ਸਿੱਧੂ ਨੂੰ ਸੁਣਨ ਗਏ, ਪਰੰਤੂ ਉਸ ਰੈਲੀਆਂ 'ਚ ਜਿਹੜਾ ਵੱਡਾ ਸਵਾਲ ਇਹ ਵੀ ਉੱਠਿਆ ਕਿ ਨਵਜੋਤ ਸਿੰਘ ਸਿੱਧੂ ਨੇ ਰਾਹੇ ਬਗਾਹੇ ਉਹਨਾਂ ਰੈਲੀਆਂ ਦੇ ਵਿੱਚ ਜਿਹੜਾ ਭਾਸ਼ਣ ਕੀਤਾ, ਉਹਨਾਂ ਦੇ ਵਿੱਚ ਉਹਨਾਂ ਨੇ ਆਪਣੀ ਪਾਰਟੀ ਦੇ ਕੁਝ ਆਗੂਆਂ ਨੂੰ ਕਟਹਿਰੇ ਦੇ ਵਿੱਚ ਵੀ ਲਿਆ। ਜੀ ਡਾਕਟਰ ਸਾਹਿਬ।
ਤਾਂ ਭਿੰਡਰ ਸਾਹਿਬ, ਇਹੋ ਕਾਰਨ ਹੈ ਕਿ ਉਹ ਆਪਣੀ ਸ਼ਕਤੀ ਨੂੰ ਕੰਸੋਲੀਡੇਟ ਕਰਕੇ ਆਪਣੀ ਸ਼ਕਤੀ ਨੂੰ ਦੇਖ ਰਹੇ ਨੇਗੇ। ਤੇ ਦੂਸਰੀ ਗੱਲ ਇਹ ਹੈ ਵੀ ਇਸ ਚੋਣ ਦੇ ਵਿੱਚ ਜਿਹੜੇ ਉਹਨਾਂ ਦੇ ਸਿਆਸੀ ਵਿਰੋਧੀ ਨੇ ਜਾਂ ਉਹਨਾਂ ਦੇ ਹੋਰ ਵੀ ਇਸ ਤਰ੍ਹਾਂ ਦੇ ਨੇ, ਵੀ ਉਹਨਾਂ ਦਾ ਕਿਸ ਤਰ੍ਹਾਂ ਦਾ ਭਵਿੱਖ ਰਹਿੰਦਾ, ਉਹਨਾਂ ਨੂੰ ਇਹ ਚੋਣ ਦੇ ਵਿੱਚੋਂ ਕਿਸ ਤਰ੍ਹਾਂ ਦੀ ਹੁੰਦੀ ਹੈ। ਫਿਰ ਵੀ ਇਹ ਵੀ ਹੋ ਸਕਦਾ ਇਸ ਤੋਂ ਬਾਅਦ ਉਹ ਕੋਈ ਆਪਣੀ ਰਣਨੀਤੀ ਬਣਾਉਣ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਦੇਖਿਆ ਜਾਵੇ ਤਾਂ ਉਹਦਾ ਆਪਣਾ ਇੱਕ ਵਰਗ ਹੈ, ਉਹਦੀ ਆਪਣਾ ਇੱਕ ਖੇਤਰ ਹੈ ਜਿੱਥੇ ਉਹਦੀ ਪਹੁੰਚ ਹੈ, ਜਿੱਥੋਂ ਤੱਕ ਕਿ ਉਹਦੇ ਫੋਲੋਅਰ ਨੇ, ਜਿਸ ਤਰ੍ਹਾਂ ਉਹਦਾ ਇੱਕ ਸਟਾਰ ਹੈ, ਉਹਦੀ ਆਪਣੀ ਕੰਮ ਕਰਨ ਦਾ ਇੱਕ ਵੱਖਰਾ ਸਟਾਈਲ ਹੈ, ਉਹਦੇ ਵੱਖਰੇ ਹੀ ਉਹਦੇ ਨਾਲ ਉਹਦੇ ਪੈਰੋਕਾਰ ਨੇ। ਜਿਸ ਤਰ੍ਹਾਂ ਦਾ ਉਹਨੇ ਆਪਣੀਆਂ ਰੈਲੀਆਂ ਦੇ ਵਿੱਚ ਉਹਨੇ ਦਰਸਾਇਆ ਸੀਗਾ, ਆਪਣੇ ਤੌਰ ਤੇ ਇੰਡੀਪੈਂਡੈਂਟ ਰੈਲੀਆਂ ਕਰਕੇ ਉਹਨੇ ਭੀੜ ਵੀ ਇਕੱਠੀ ਕੀਤੀ ਤੇ ਲੋਕ ਵੀ ਉਹਦੇ ਨਾਲ ਜੁੜੇ ਸੀਗੇ, ਉਹਦੇ ਤੇ ਦਰਸਾਉਣ ਦੀ ਉਹਨੇ ਕੋਸ਼ਿਸ਼ ਕੀਤੀ ਸੀ। ਬੇਸ਼ੱਕ ਕਾਂਗਰਸ ਪਾਰਟੀ ਵੱਲੋਂ ਜਿਹੜੇ ਸਮੂਹਕ ਤੌਰ ਤੇ ਕੀਤੀਆਂ ਗਈਆਂ ਸੀ ਉਹ ਰੈਲੀਆਂ ਉਸ ਤਰ੍ਹਾਂ ਉਨੀਆਂ ਕਾਮਯਾਬ ਵੀ ਨਹੀਂ ਰਹੀਆਂ ਸੀ। ਉਹਦੇ ਪ੍ਰਤੀ ਉਹਨੇ ਆਪਣਾ ਇੱਕ ਜਿਹੜਾ ਵੱਖਰਾ ਜਲਵਾ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ। ਇਹ ਵੀ ਹੋ ਸਕਦਾ ਵੀ ਨਵਜੋਤ ਸਿੰਘ ਸਿੱਧੂ ਆਪਣੀ ਸਾਰੀ ਸ਼ਕਤੀ ਨੂੰ ਹਾਲਾਂਕਿ ਇਸ ਤਰ੍ਹਾਂ ਕੇਂਦਰਿਤ ਕਰਕੇ ਹਾਈ ਕਮਾਂਡ ਨੂੰ ਆਉਣ ਵਾਲੇ ਸਮੇਂ ਇਲੈਕਸ਼ਨ ਤੋਂ ਬਾਅਦ ਆਪਣੀ ਰਣਨੀਤੀ ਜਾਂ ਆਪਣੇ ਪੱਤੇ ਜਾਂ ਆਪਣੇ ਆਪ ਨੂੰ ਕਿਸ ਪੱਧਰ ਨੂੰ ਸੇਧਿਤ ਕਰਨਾ ਇਸ ਦੇ ਲਈ ਇਹ ਕੇਂਦਰਿਤ ਕਰੇਗਾ, ਕਿਉਂਕਿ ਪਹਿਲਾਂ ਤਾਂ ਇਹ ਵੀ ਲੱਗਣ ਲੱਗ ਗਿਆ ਸੀ ਵੀ ਸ਼ਾਇਦ ਨਵਜੋਤ ਸਿੰਘ ਸਿੱਧੂ ਪਾਰਟੀ ਤੋਂ ਬਾਹਰ ਚਲੇ ਜਾਣਗੇ ਜਾਂ ਕੋਈ ਆਪਣੀ ਪਾਰਟੀ ਬਣਾਉਣਗੇ, ਪਰ ਇਹਨਾਂ ਦੇ ਵਿੱਚ ਹੁਣ ਇਹ ਸਪਸ਼ਟ ਹੋ ਚੁੱਕਿਆ ਕਿ ਉਹ ਪਾਰਟੀ ਦੇ ਵਿੱਚ ਹੀ ਰਹਿਣਗੇ ਤੇ ਪਾਰਟੀ ਦੇ ਵਿੱਚ ਰਹਿ ਕੇ ਹੀ ਆਪਣੀ ਜਿਹੜੀ ਅਗਲੀ ਯੋਜਨਾਬੰਦੀ ਬਣਾਉਣਗੇ। ਜੀ।
ਬਿਲਕੁਲ, ਨਵਜੋਤ ਸਿੰਘ ਸਿੱਧੂ ਸੰਬੰਧੀ ਡਾਕਟਰ ਸਾਹਿਬ ਪਹਿਲਾਂ ਇੱਕ ਵਾਰੀ ਚਰਚਾ ਵੀ ਬੜੇ ਵੱਡੇ ਪੱਧਰ ਉੱਤੇ ਭਖ ਗਈ ਸੀ ਕਿ ਸ਼ਾਇਦ ਉਹ ਭਾਜਪਾ ਦੇ ਵਿੱਚ ਵਾਪਸ ਨਾ ਚਲੇ ਜਾਣ, ਕਿਉਂਕਿ ਉਹਨਾਂ ਦੀ ਜਿਹੜਾ ਮੁੱਢ ਉਹ ਭਾਜਪਾ ਦੇ ਵਿੱਚੋਂ ਹੀ ਬੱਝਿਆ ਸੀ, ਭਾਜਪਾ ਦੀ ਤਰਫੋਂ ਹੀ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਤੋਂ ਰਹੇ ਕਈ ਵਾਰ। ਖੈਰ, ਪਰ ਦੂਜੇ ਬੰਨੇ ਜੇਕਰ ਦੇਖੀਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਇੱਕ ਵਾਰ ਤੁਲਨਾਤਮਕ ਅਧਿਐਨ ਕਹਿ ਲਈਏ ਕਿ ਸਿਆਸੀ ਤਰ੍ਹਾਂ ਦਾ ਤੰਜ ਉਹਨਾਂ ਨੇ ਵਿਆਹ ਵਾਲੇ ਸੂਟ ਨਾਲ ਵੀ ਕਰ ਦਿੱਤਾ ਸੀ। ਡਾਕਟਰ ਸਾਹਿਬ, ਵਿਆਹ ਵਾਲਾ ਸੂਟ, ਵਰੀ ਵਾਲਾ ਸੂਟ, ਇਹ ਕੀ ਸੀਗਾ? ਆਪਾਂ ਜੇ ਜ਼ਿਕਰ ਕਰੀਏ ਥੋੜ੍ਹਾ ਜਿਹਾ ਕਿ ਨਵਜੋਤ ਸਿੰਘ ਸਿੱਧੂ ਦਾ ਪਾਰਟੀਆਂ ਬਦਲਣਾ ਜਾਂ ਉਹਨਾਂ ਪ੍ਰਤੀ ਪਾਰਟੀਆਂ ਬਦਲਣ ਦੀ ਚਰਚਾ ਅੱਗੇ ਵਧਣੀ, ਵਾਰ-ਵਾਰ ਅੱਗੇ ਵਧਣੀ, ਤਾਂ ਅਜਿਹੇ ਮਗਰੋਂ ਹੀ ਮੁੱਖ ਮੰਤਰੀ ਸਾਹਿਬ ਨੂੰ ਭਗਵੰਤ ਸਿੰਘ ਮਾਨ ਹੋਰਾਂ ਨੂੰ ਇਹ ਬਿਆਨ ਦੇਣ ਲਈ ਮਜਬੂਰ ਹੋਣਾ ਪਿਆ ਵਿਆਹ ਵਾਲਾ ਸੂਟ, ਕਿਉਂਕਿ ਵਿਆਹ ਵਾਲੇ ਸੂਟ ਦੀ ਕੀ ਖਾਸੀਅਤ ਹੁੰਦੀ ਹੈ, ਵਰੀ ਵਾਲੇ ਸੂਟ ਦੀ? ਡਾਕਟਰ ਸਾਹਿਬ, ਪਹਿਲਾਂ ਤਾਂ ਇਹ ਦੱਸਿਓ, ਫਿਰ ਆਪਾਂ ਸਿਆਸੀ ਮਹਾਜ ਨੂੰ ਅੱਗੇ ਤੋਰਦੇ ਹਾਂ।
ਭਿੰਡਰ ਸਾਹਿਬ, ਅਸਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਵੀ ਕਲਾਕਾਰ ਨੇ ਅਤੇ ਸਰਦਾਰ ਨਵਜੋਤ ਸਿੰਘ ਸਿੱਧੂ ਵੀ ਇੱਕ ਸਟਾਰ ਨੇ, ਤੇ ਇਹਦੇ ਵਿੱਚ ਉਹਨਾਂ ਨੇ ਪੰਜਾਬ ਦੀਆਂ ਰਵਾਇਤਾਂ ਦੇ ਬਾਰੇ, ਜਿਵੇਂ ਕਿ ਪੰਜਾਬ ਦੇ ਵਿੱਚ ਵਰੀ ਦੇ ਤਿਉਹਾਰ ਦੀ ਬੜੀ ਮਹੱਤਤਾ ਹੁੰਦੀ ਹੈ, ਇੱਕ ਵਰੀ ਦਾ ਜਿਹੜਾ ਹੁੰਦਾ ਵਰੀ ਦਾ ਸੂਟ, ਉਹ ਬੜਾ ਵਧੀਆ ਕਿਸਮ ਦਾ ਸੂਟ ਹੁੰਦਾ, ਪਰੰਤੂ ਉਹਨੂੰ ਵਰਤਿਆ ਨਹੀਂ ਜਾਂਦਾ, ਉਹ ਅੱਗੇ ਦੀ ਅੱਗੇ ਚੱਲਦਾ ਰਹਿੰਦਾ ਗਾ, ਜਾਂ ਉਹ ਸੰਭਾਲਿਆ ਪਿਆ ਰਹਿੰਦਾ ਪੇਟੀਆਂ ਦੇ ਵਿੱਚ, ਜਾਂ ਅੱਗੇ ਅੱਗੇ ਕਿਸੇ ਹੋਰ ਮੰਤਵ ਦੇ ਲਈ ਅੱਗੇ ਦੀ ਅੱਗੇ ਦਿੱਤੇ ਜਾਂਦੇ ਨੇ, ਵਿਆਹ ਦੇ ਵਿੱਚ ਦਿੱਤਾ ਜਾਂਦਾ, ਚਮਕ ਦਮਕ ਬਹੁਤ ਹੁੰਦੀ ਆ ਉਹਨਾਂ ਦੇ ਵਿੱਚ। ਉਹ ਸਿਆਸੀ ਤੰਜ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਸਿੱਧੂ ਸਾਹਿਬ ਦੇ ਉੱਪਰ ਇਸ ਤਰ੍ਹਾਂ ਦਾ ਕੱਸਿਆ ਸੀ ਕਿ ਤੇ ਵਿਆਹ ਦੇ ਸੂਟ ਦੀ ਤਰ੍ਹਾਂ ਅੱਗੇ ਦੀ ਅੱਗੇ ਚਲੇ ਜਾਂਦੇ ਨੇ, ਤੇ ਇਹ ਵੱਖਰੀਆਂ ਆਪੋ ਆਪਣੇ ਇਹਨਾਂ ਦੇ ਮਜ਼ਾਕੀਆ ਸੁਭਾਅ ਜਾਂ ਇਹਨਾਂ ਦੀ ਆਪਣੀ ਇੱਕ ਸਟਾਰ ਦੀ ਜਿਹੜੇ ਕਲਾਕਾਰ ਨੇ, ਇਹਨਾਂ ਦਾ ਇੱਕ ਤੰਜ ਕਸਣ ਦਾ ਇੱਕ ਆਪਣਾ ਇੱਕ ਅੰਦਾਜ਼ ਹੁੰਦਾ। ਇਹ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਨੇ ਆਪਣੇ ਸਿਆਸੀ ਵਿਰੋਧੀਆਂ ਦੇ ਉੱਪਰ ਇਸ ਤਰ੍ਹਾਂ ਦਾ ਕੱਸਿਆ, ਤੇ ਇਸ ਤਰ੍ਹਾਂ ਦੇ ਵਿੱਚੋਂ ਇਹ ਲੱਗਦਾ ਹੈ।
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਵਿਆਹ ਵਾਲਾ ਸੂਟ ਵਰਤਨ ਵਰਤਾਉਣ ਦੇ ਘੱਟ ਕੰਮ ਆਉਂਦਾ, ਉਹ ਘੱਟ ਹੀ ਸੀਪਦਾ, ਉਹ ਅੱਗੇ ਜਾਂਦਾ, ਮਤਲਬ ਅੱਗੇ ਵੀ ਆ ਲਓ ਜੀ, ਜਿਹੜੀਆਂ ਖਾਸ ਕਰਕੇ ਜਨਾਨੀਆਂ ਮਹਿਲਾਵਾਂ ਦਾ ਇਹ ਮਾਮਲਾ ਵਿਆਹਾਂ ਦੇ ਵਿੱਚ ਦੇਣਾ, ਉਹ ਪਿਆ ਰਹਿੰਦਾ, ਫਿਰ ਅਗਲੇ ਕਿਸੇ ਵਿਆਹ ਦੇ ਵਿੱਚ ਜਾਂ ਉਸ ਵਿਆਹ ਚੋਂ ਫਿਰ ਵਾਪਸ ਮੁੜਦਾ। ਖੈਰ, ਇੱਕ ਮੁੱਖ ਮੰਤਰੀ ਸਾਹਿਬ ਨੇ ਵਿਆਹ ਵਾਲੇ ਸੂਟ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦੀ ਸਿਆਸੀ ਔਕਾਤ ਉਹ ਮਾਪਣ ਦੀ ਕੋਸ਼ਿਸ਼ ਕੀਤੀ, ਤੇ ਦੂਜੇ ਬੰਨੇ ਡਾਕਟਰ ਸਾਹਿਬ ਨਵਜੋਤ ਸਿੰਘ ਸਿੱਧੂ ਵੀ ਘੱਟ ਨਹੀਂ, ਉਹਨਾਂ ਨੇ ਵਿਆਹ ਵਾਲੇ ਸੂਟ ਦਾ ਇੱਕ ਵੱਖਰੀ ਤਰ੍ਹਾਂ ਦਾ ਬਿਆਨ ਦੇ ਕੇ ਇੱਕ ਹੋਰ ਤੰਜ ਕਹਿ ਲਈਏ ਕਿ ਕਥਿਤ ਲਿਹਾਜ਼ ਦਾ ਬਦਲਾ ਵੀ ਲਿਆ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਬੰਧੀ ਇੱਕ ਪਾਜ ਇਹ ਵੀ ਖੋਲ੍ਹਿਆ ਕਿ ਇੱਕ ਵੇਲਾ ਸੀ ਕਿ ਭਗਵੰਤ ਸਿੰਘ ਮਾਨ ਨਵਜੋਤ ਸਿੰਘ ਸਿੱਧੂ ਕੋਲ ਆਏ ਤੇ ਕਿ ਉਹਨਾਂ ਨੂੰ ਡਿਪਟੀ ਸੀਐਮ ਦੀ ਸ਼ਰਤ ਉੱਤੇ ਕਾਂਗਰਸ ਦੇ ਵਿੱਚ ਸ਼ਮੂਲੀਅਤ ਲਈ ਉਹਨਾਂ ਨੇ ਗੁਹਾਰ ਲਗਾਈ। ਹਾਲਾਂਕਿ ਇਸ ਸੰਬੰਧੀ ਹਾਲੇ ਤਾਈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪ੍ਰਤੀਕਰਮ ਨਹੀਂ ਦਿੱਤਾ ਗਿਆ, ਪਰੰਤੂ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਗੱਲ ਵੱਡੇ ਪੱਧਰ ਉੱਤੇ ਤੁਰਦੀ ਰਹੀ ਹੈ।
ਡਾਕਟਰ ਸਾਹਿਬ, ਜੇਕਰ ਆਪਾਂ ਅੱਗੇ ਆਈਏ ਸਿਆਸੀ ਮਾਹੌਲ, ਸੋ ਲੋਕ ਸਭਾ ਚੋਣ ਪਿੜ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦਰਮਿਆਨ ਲੰਮੇ ਸਮੇਂ ਤੋਂ ਇਹ ਚਰਚਾ ਵੱਡੇ ਪੱਧਰ ਉੱਤੇ ਅੱਗੇ ਵਧ ਰਹੀ ਸੀ ਕਿ ਦੋਨਾਂ ਧਿਰਾਂ ਦੇ ਵਿੱਚ ਜਿਹੜਾ ਚੋਣ ਸਮਝੌਤਾ ਹੋ ਸਕਦਾ ਹੈ, ਜਿਸ ਸੰਬੰਧੀ ਜਿਹੜੀ ਹੁਣ ਵੱਡੇ ਪੱਧਰ ਉੱਤੇ ਗੱਲ ਖੁੱਲ੍ਹ ਕੇ ਸਾਹਮਣੇ ਆਈ ਹੈ ਕਿ 13 ਫਰਵਰੀ ਨੂੰ ਜਿਹੜੀ ਦਿੱਲੀ ਦੇ ਵਿੱਚ ਦੋਨਾਂ ਧਿਰਾਂ ਦੇ ਲੀਡਰਸ਼ਿਪ ਦੇ ਵਿੱਚ ਅਹਿਮ ਬੈਠਕ ਹੋਏਗੀ, ਜਿਸ ਦੇ ਵਿੱਚ ਇਹ ਰਸਮੀ ਐਲਾਨ ਕਰ ਦਿੱਤਾ ਜਾਏਗਾ ਅਕਾਲੀ ਦਲ ਤੇ ਭਾਜਪਾ ਦਾ, ਕਿਉਂਕਿ ਦੋਨਾਂ ਦੇ ਵਿੱਚ ਜਿਹੜਾ ਸੀਟ ਸ਼ੇਅਰਿੰਗ ਦਾ ਉਹ ਨਿਬੇੜਾ 8-5 ਨਾਲ ਹੋ ਚੁੱਕਾ ਦੱਸਿਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ 8 ਸੀਟਾਂ ਲੜੇਗੀ, ਪਹਿਲਾਂ ਭਾਜਪਾ 3 ਲੜ ਰਹੀ ਸੀ ਤੇ 2 ਸੀਟਾਂ ਭਾਜਪਾ ਹੋਰ ਵਧੇਗੀ। ਪਹਿਲਾਂ ਅੰਮ੍ਰਿਤਸਰ, ਹੁਸ਼ਿਆਰਪੁਰ ਤੇ ਗੁਰਦਾਸਪੁਰ ਇਹ ਭਾਜਪਾ ਦੇ ਕੋਲ ਸਨ ਤੇ ਹੁਣ ਜਿਹੜੀ ਹੈ ਪਟਿਆਲਾ ਤੇ ਨਾਲ ਜਲੰਧਰ, ਕਿਉਂਕਿ ਜਲੰਧਰ ਸੀਟ ਜਿਮਨੀ ਜਿਹੜੀ ਚੋਣ ਹੋਈ ਉਹ ਭਾਜਪਾ ਨੇ ਪਹਿਲਾਂ ਹੀ ਉੱਥੇ ਆਪਣਾ ਉਮੀਦਵਾਰ ਇੱਕ ਵਾਰੀ ਖੜਾ ਕਰਕੇ ਦੇਖ ਲਿਆ ਸੀ ਤੇ ਨਾਲ ਭਾਜਪਾ ਹੁਣ ਪਟਿਆਲਾ ਦੇ ਵਿੱਚ ਪਹਿਲੀ ਵਾਰ ਆਪਣਾ ਪੈਰ ਤਰਾਵਾ ਕਰੇਗੀ ਤੇ ਭਾਜਪਾ ਦੇ ਉਮੀਦਵਾਰ ਵਜੋਂ ਜਿਹੜੇ ਪ੍ਰਮੁੱਖਤਾ ਨਾਲ ਸਾਹਮਣੇ ਆ ਰਹੇ ਨੇ ਉਹ ਪਰਨੀਤ ਕੌਰ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਪਤਨੀ ਨੇ। ਤੇ ਅਜਿਹੇ ਦੇ ਨਾਲ ਕਿਉਂਕਿ ਪਰਨੀਤ ਕੌਰ ਪਟਿਆਲਾ ਲੋਕ ਸਭਾ ਸੀਟ ਦੀ ਜੇਕਰ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ ਨਾਲ ਇਸ ਤੋਂ ਪਹਿਲਾਂ ਪਟਿਆਲਾ ਦਾ ਜ਼ਿਕਰ ਇਸ ਕਦਰ ਆਉਂਦਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਜੱਦੀ ਸ਼ਹਿਰ ਜਿਹੜਾ ਉਹ ਪਟਿਆਲਾ ਹੈ। ਤੇ ਨਾਲ ਹੁਣ ਇਹ ਕਸ਼ਮਕਸ਼ ਸਿਆਸੀ ਪੱਧਰ ਦੀ ਵੱਡੇ ਪੱਧਰ ਤੇ ਸਾਹਮਣੇ ਆ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਕਈ ਆਗੂ ਖਾਸ ਕਰਕੇ ਕਾਂਗਰਸ ਖੇਮੇ ਨਾਲ ਜੁੜੇ, ਜਿਹੜੇ ਕਿ ਪਹਿਲਾਂ ਨਵਜੋਤ ਸਿੰਘ ਸਿੱਧੂ ਨਾਲ ਉਹ ਚੱਲਦੇ ਰਹੇ ਅੱਜ ਤੋਂ 5, 7, 8, 10 ਮਹੀਨੇ ਪਹਿਲਾਂ, ਉਹ ਹੁਣ ਨਵਜੋਤ ਸਿੰਘ ਸਿੱਧੂ ਦਾ ਸਾਥ ਛੱਡ ਕੇ ਜਾਂ ਆਪਣੀ ਆਪਣੀ ਕਾਂਗਰਸ ਦੇ ਹੋਰ ਆਗੂਆਂ ਦੇ ਨਾਲ, ਕਿਉਂਕਿ ਪਿਛਲੇ ਸਮੇਂ ਜਿਹੜੀ ਲਾਲ ਸਿੰਘ ਦੇ ਘਰ ਇੱਕ ਅਹਿਮ ਬੈਠਕ ਹੁੰਦੀ ਹੈ ਉਹਦੇ ਵਿੱਚ ਉਹ ਸ਼ਾਮਲ ਹੋਏ ਤੇ ਕੁਝ ਆਗੂਆਂ ਬਾਰੇ ਇੱਕ ਸਿਆਸੀ ਲਿਹਾਜ਼ ਦੇ ਹਵਾਲਿਆਂ ਤੋਂ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਕੁਝ ਕਾਂਗਰਸੀ ਆਗੂ ਜਿਨ੍ਹਾਂ ਦੇ ਵਿੱਚ ਹਲਕਾ ਇੰਚਾਰਜ ਪੱਧਰ ਦੇ ਵੀ ਆਗੂ ਨੇ, ਉਹ ਭਾਜਪਾ ਦੇ ਵਿੱਚ ਵੀ ਸ਼ਾਮਲ ਹੋ ਸਕਦੇ ਨੇ, ਕਿਉਂਕਿ ਅਜਿਹੇ ਆਗੂਆਂ ਦਾ ਪਿਛਲੇ ਸਮੇਂ ਜਿਹੜਾ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਕਾਫੀ ਜਿਹੜਾ ਸਿਆਸੀ ਸਰੋਕਾਰ ਤਾਲੁਕਾਤ ਰਿਹਾ। ਡਾਕਟਰ ਸਾਹਿਬ, ਇਹ ਸਾਰੇ ਜਿਹੜਾ ਅਕਾਲੀ ਭਾਜਪਾ ਦਾ ਰਲੇਵਾਂ, ਇਸ ਨੂੰ ਕਿਵੇਂ ਦੇਖਦੇ ਹੋ ਜੀ?
ਭਿੰਡਰ ਸਾਹਿਬ, ਇਹ ਭਾਰਤੀ ਜਨਤਾ ਪਾਰਟੀ ਨੇ ਆਪਣੇ ਪੁਰਾਣੇ ਭਾਈਵਾਲ ਦੇ ਨਾਲ ਸਮਝੌਤਾ ਕਰਨਾ ਤੇ ਕਿਉਂਕਿ ਜਿਸ ਤਰ੍ਹਾਂ ਕਿ ਨੈਸ਼ਨਲ ਪੱਧਰ ਦੇ ਉੱਪਰ, ਰਾਸ਼ਟਰ ਪੱਧਰ ਦੇ ਉੱਪਰ ਇੰਡੀਆ ਗੱਠਜੋੜ ਹੋਣ ਚ ਆਇਆ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਆਪਣੇ ਪੁਰਾਣੇ ਸਹਿਯੋਗੀਆਂ ਦੇ ਨਾਲ ਹੱਥ ਵਧਾਏ ਨੇ ਤੇ ਇਹ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਨਾਲ ਰਲਾਇਆ।
ਕਹਿਣ ਦਾ ਭਾਵ ਕਿ ਜੇਕਰ ਇਹ ਸਮਝੌਤਾ ਜਿਹੜੀ ਤਰੀਕ ਸਾਹਮਣੇ ਆ ਰਹੀ ਹੈ ਕਿ 13 ਮਾਰਚ ਨੂੰ ਦਿੱਲੀ ਦੇ ਵਿੱਚ ਦੋਨਾਂ ਧਿਰਾਂ ਦੀ ਲੀਡਰਸ਼ਿਪ ਜਿਹੜਾ ਸਮਝੌਤੇ ਉੱਤੇ ਰਸਮੀ ਐਲਾਨ ਹੋਏਗਾ। ਖੈਰ, ਤਰੀਕ ਅੱਗੇ ਪਿੱਛੇ ਵੀ ਹੋ ਸਕਦੀ ਕਿਉਂਕਿ ਚੋਣ ਜਾਬਤਾ ਲੱਗਣ ਵਾਲਾ ਹੈ, ਦੋਨਾਂ ਧਿਰਾਂ ਨੇ ਇਸ ਕੰਮ ਨੂੰ ਵੀ ਹੁਣ ਸਿਰੇ ਲਾਉਣਾ ਹੈ। ਖੈਰ, ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਭਾਜਪਾ ਹੁਣ ਜਿਹੜੀ ਪਹਿਲਾਂ ਛੋਟਾ ਭਰਾ ਮੰਨੀ ਜਾਂਦੀ ਸੀ, ਉਹ ਹੁਣ ਥੋੜ੍ਹੀ ਜਿਹੀ ਪਹਿਲਾਂ ਨਾਲੋਂ ਤਾਕਤਵਰ ਵੱਧ ਗਈ ਹੈ। ਉਹਦੇ ਵਿੱਚ ਜਿਹੜੀ ਸਿਆਸੀ ਤਾਕਤ ਵਧੀ ਹੈ, 3 ਤੋਂ 5 ਸੀਟਾਂ ਤੇ ਉਹ ਪਹੁੰਚ ਚੁੱਕੀ ਹੈ। ਤੇ ਜੇਕਰ ਅਗਲਾ ਜਿਹੜਾ ਦੇਖੀਏ ਕਿ 2027 ਦਾ ਸਿਨੈਰੀਓ, ਉਹਦੇ ਵਿੱਚ ਭਾਜਪਾ ਵਾਕਈ ਫਿਰ ਜਿਹੜਾ ਕਲੇਮ ਕਰੇਗੀ, ਜੇਕਰ ਅਕਾਲੀ ਦਲ ਭਾਜਪਾ ਦਾ ਜਿਹੜਾ ਸਮਝੌਤਾ ਬਰਕਰਾਰ ਰਹੇਗਾ 2027 ਦੇ ਪਿੜ ਤੱਕ, ਤਾਂ ਭਾਜਪਾ ਅੱਧੀਆਂ ਸੀਟਾਂ ਉੱਤੇ ਜ਼ਰੂਰ ਕਲੇਮ ਕਰੇਗੀ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਵੈਸੇ ਵੀ ਦੇਖਿਆ ਜਾਂਦਾ ਜਿਵੇਂ ਭਾਰਤੀ ਜਨਤਾ ਪਾਰਟੀ ਨੇ ਆਪਣੇ ਨਾਲ ਉਹਦੇ ਖੇਤਰੀ ਪਾਰਟੀਆਂ ਨਾਲ ਉਹਨੇ ਸਮਝੌਤੇ ਕੀਤੇ ਨੇ, ਤੇ ਪਰੰਤੂ ਉਹਦਾ ਤਜਰਬੇ ਬੜੇ ਵਿਲੱਖਣ ਆਉਂਦੇ ਰਹੇ ਨੇ ਕਿ ਉਹ ਪਾਰਟੀਆਂ ਹੀ ਟੁੱਟ ਭੱਜ ਹੁੰਦੀ ਰਹੀ ਹੈ। ਜਿਸ ਤਰ੍ਹਾਂ ਕਿ ਚਾਹੇ ਮਹਾਰਾਸ਼ਟਰ ਹੋਵੇ ਜਾਂ ਹੋਰ ਜਗ੍ਹਾ ਤੇ ਵੀ ਹੋਵੇ, ਉੱਥੇ ਉਹਨੇ ਉਹ ਪਾਰਟੀਆਂ ਨੂੰ ਹੋਰਾ ਲਾ ਦਿੱਤਾ। ਇਹਦੇ ਪ੍ਰਤੀ ਦੇਖਣ ਵਾਲੀ ਗੱਲ ਇਹ ਹੋਵੇ ਕਿ ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਰੂਪ ਅਖਤਿਆਰ ਕਰਦਾ। ਬੇਸ਼ੱਕ ਹਾਲ ਦੀ ਘੜੀ ਇਹ ਕਿਹਾ ਜਾ ਰਿਹਾ ਹੈ ਖੇਤਰੀ ਪਾਰਟੀਆਂ ਨੂੰ ਬਰਕਰਾਰ ਰਹਿਣਾ ਚਾਹੀਦਾ, ਜਿਵੇਂ ਜਾਖੜ ਸਾਹਿਬ ਦਾ ਵੀ ਬਿਆਨ ਆਇਆ ਸੀ ਕਿ ਖੇਤਰੀ ਪਾਰਟੀਆਂ ਨੂੰ ਮਜ਼ਬੂਤ ਕਰਨਾ ਚਾਹੀਦਾ ਪੰਜਾਬ ਦੇ ਵਿੱਚ, ਕਿਉਂਕਿ ਅਕਾਲੀ ਦਲ ਆਪਣੇ ਆਪ ਨੂੰ ਖੇਤਰੀ ਪਾਰਟੀ ਤੱਕ ਮਹਿਦੂਦ ਰੱਖ ਰਹੇ ਪੰਜਾਬ ਦੀ, ਪਰ ਕਿਉਂਕਿ ਜਦ ਕਿ ਭਾਰਤੀ ਜਨਤਾ ਪਾਰਟੀ ਇੱਕ ਰਾਸ਼ਟਰੀ ਪਾਰਟੀ ਹੈ ਤੇ ਉਹਦਾ ਵਜੂਦ ਵੱਖਰੇ ਤੌਰ ਤੇ ਹੈ ਅਤੇ ਉਹਦੇ ਪਾਸ ਤਾਕਤ ਵੀ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹ ਹੋਰ ਤਾਕਤਵਰ ਹੁੰਦੀ ਹੈ ਤਾਂ ਜ਼ਰੂਰੀ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੀਆਂ ਵੱਧ ਸੀਟਾਂ ਦਾ ਕਲੇਮ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਵੀ ਸੰਗੇੜਨ ਵੱਲ ਨੂੰ ਵੱਧ ਸਕਦੀ ਹੈ, ਜਾਂ ਜੇ ਇਹਨਾਂ ਦਾ ਗੱਠਜੋੜ ਦਾ ਪੂਰੀ ਤਰ੍ਹਾਂ ਧਰਮ ਨੂੰ ਨਿਭਾਇਆ ਜਾਂਦਾ ਤਾਂ ਅਕਾਲੀ ਦਲ ਲੰਬੇ ਸਮੇਂ ਤੱਕ ਆਪਣੀ ਸੱਤਾ ਦੇ ਵਿੱਚ ਪ੍ਰਾਪਤ ਵੀ ਕਰ ਸਕਦੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਿਆ।
ਹਾਂ ਬਿਲਕੁਲ, ਜਿਹੜੀ ਤਰੀਕ ਸਾਹਮਣੇ ਆ ਰਹੀ ਹੈ ਕਿ ਸਮਝੌਤਾ ਜਿਹੜਾ ਸਿਰੇ ਚੜ੍ਹਨਾ ਹੈ, ਜਿਹਦੇ ਤੇ ਐਲਾਨ ਹੋਣਾ ਹੈ, ਉਹ 13 ਮਾਰਚ ਹੈ। ਖੈਰ, ਇੱਕ ਸਿਆਸੀ ਲਿਹਾਜ਼ ਦੀ ਜੇਕਰ ਆਪਾਂ ਗਰਾਊਂਡ ਜ਼ੀਰੋ ਤੋਂ ਇੱਕ ਰਿਪੋਰਟ ਨੂੰ ਥੋੜ੍ਹਾ ਜਿਹਾ ਸਾਂਝਾ ਕਰੀਏ ਤਾਂ ਅਕਾਲੀ ਦਲ ਦਾ ਵੱਡੇ ਪੱਧਰ ਉੱਤੇ ਖੇਮਾ ਇਹ ਗੱਲ ਵੀ ਕਹਿ ਰਿਹਾ ਹੈ ਕਿ ਜੇਕਰ ਅਕਾਲੀ ਦਲ ਇਸ ਚੋਣ ਪਿੜ ਦੇ ਵਿੱਚ ਜਿਹੜਾ ਲੋਕ ਸਭਾ ਦਾ ਇਕੱਲੇ ਤੌਰ ਤੇ ਆਪ ਨਿੱਤਰੇ ਤਾਂ ਅਕਾਲੀ ਦਲ ਦਾ ਜਿਹੜਾ ਵੋਟ ਜਿਹੜਾ ਫੀਸਦੀ ਹੈ ਉਹਦੇ ਵਿੱਚ ਵਾਧਾ ਹੋਏਗਾ। ਹੁਣ ਕਿਉਂਕਿ ਅਕਾਲੀ ਦਲ ਨੇ ਕਈ ਪੱਖਾਂ ਉੱਤੇ ਜਿਹੜੀ ਇਹ ਆਪਣੀ ਨੀਤੀ ਬਣਾਉਣੀ ਹੈ, ਉਸ ਨੀਤੀ ਦੇ ਅੰਤਰਗਤ ਜਿਹੜੀ ਵਧੇਰੇ ਜਿਹੜੀ ਨੀਤੀ ਜਿਹੜਾ ਜਿਹਦੇ ਤੇ ਅਕਾਲੀ ਦਲ ਫੋਕਸ ਕਰ ਰਿਹਾ, ਆਪਾਂ ਸਮਝ ਸਕਦੇ ਹਾਂ ਉਹ ਹੁਣ ਰਲੇਵਾਂ ਹੀ ਹੈ, ਗੱਠਜੋੜ ਹੀ ਹੈ। ਖੈਰ, ਜਿਹੜਾ ਹੈ 9 ਮਾਸ ਦਾ ਰਿਸ਼ਤਾ ਦੁਬਾਰਾ ਵੱਜਣ ਵਾਲਾ ਹੈ। ਦੂਜੇ ਬੰਨੇ ਸੱਤਾ ਧਿਰ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਜਿਹੜੀ ਜਿਹਦੀ ਸਟੇਟ ਸਰਕਾਰਾਂ ਨੇ, ਹਰਿਆਣੇ ਦੇ ਵਿੱਚ ਇੱਕ ਸੀਟ ਆਈ ਹੈ ਇੰਡੀਆ ਗੱਠਜੋੜ ਦੇ ਮੁਤਲਕ ਆਮ ਆਦਮੀ ਪਾਰਟੀ ਨੂੰ ਕੁਰੂਕਸ਼ੇਤਰ ਸੀਟ ਤੋਂ, ਜਿੱਥੇ ਕਿ ਲੰਘੇ ਕੱਲ੍ਹ ਉੱਥੇ ਆਪ ਨੇ ਆਪਣਾ ਚੋਣ ਬਿਗਲ ਵਜਾ ਦਿੱਤਾ ਹੈ, ਚੋਣ ਪ੍ਰੋਗਰਾਮ ਦੇ ਦਿੱਤਾ ਹੈ। ਕੁਰੂਕਸ਼ੇਤਰ ਦੇ ਵਿੱਚ ਆਪਣਾ ਉਮੀਦਵਾਰ ਸੁਸ਼ੀਲ ਕੁਮਾਰ ਗੁਪਤਾ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ ਅਗਲਾ ਪੜਾਅ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਉਮੀਦਵਾਰ ਹੋਣਗੇ, ਉਹ ਪੜਾਅਵਾਰ ਐਲਾਨੇ ਜਾਣਗੇ। ਕਹਿਣ ਦਾ ਭਾਵ ਕਿ ਜਿਹੜਾ ਚੋਣ ਪਿੜ ਪੰਜਾਬ ਦੇ ਵਿੱਚ ਬਾਕੀ ਦੇਸ਼ ਦੇ ਵਾਂਗ ਹੀ ਉਹ ਵੱਜ ਕੇ ਜਿਹੜਾ ਗਰਮਾਹਟ ਵੱਲ ਅੱਗੇ ਵਧ ਰਿਹਾ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਵੱਡੇ ਵਧੀਆ ਸੁਝਾਅ ਦਿੱਤੇ ਤੇ ਜਿਹੜੀ ਰਾਜਸੀ ਦ੍ਰਿਸ਼ ਉੱਤੇ ਜਿਹੜੇ ਮਾਮਲੇ ਸਨ ਉਹ ਉਜਾਗਰ ਕੀਤੇ। ਸੋ ਚੈਨਲ e-Mission Punjabi ਵੱਲੋਂ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.